ਡਾਕਟਰ ਦਵਿੰਦਰ ਕੌਰ ਖੁਸ਼ ਢਾਲੀਵਾਲ ਦੀ ਪੁਸਤਕ ਦਿਨਾ ਕਾਂਗੜ ਦਾ ਇਤਿਹਾਸ ਦਾ ਅਗਲਾ ਅੰਕ 3 ਢਾਲੀਵਾਲ ਕਾਲੇ ਕੁੱਤੇ ਨੂੰ ਰੋਟੀ ਪਾ ਕੇ ਖੁਸ਼ ਹੁੰਦੇ ਹਨ ਅਕਬਰ ਬਾਦਸ਼ਾਹ ਦੇ ਸਮੇਂ ਕਾਂਗੜ ਪ੍ਰਦੇਸ਼ ਦਾ ਚੌਧਰੀ ਮੇਰ ਮਿੱਠਾ ਢਾਲੀਵਾਲ ਸੀ ਉਸ ਦਾ ਆਪਣੇ ਖੇਤਰ ਵਿੱਚ ਬਹੁਤ ਪ੍ਰਭਾਵ ਸੀ ਉਹ 60 ਪਿੰਡਾਂ ਦਾ ਚੌਧਰੀ ਸੀ ਮੇਰ ਮਿੱਠੇ ਦੀ ਪੋਤਰੀ ਭਾਗਪਰੀ ਬਹੁਤ ਸੁੰਦਰ ਸੀ ਅਕਬਰ ਬਾਦਸ਼ਾਹ ਜੱਟਾਂ ਨਾਲ ਰਿਸ਼ਤੇਦਾਰੀ ਪਾ ਕੇ ਜੱਟ ਪਾਈਚਾਰੇ ਨੂੰ ਆਪਣੇ ਸੰਬੰਧੀ ਬਣਾਉਣਾ ਚਾਹੁੰਦਾ ਸੀ ਅਕਬਰ ਬਹੁਤ ਦੂਰਅੰਦੇਸ਼ੀ ਨੀਤੀਵਾਨ ਬਾਦਸ਼ਾਹ ਸੀ ਉਹ ਇਲਾਕੇ ਦੇ ਵੱਡੇ ਤੇ ਸਰਕਟ ਚੌਧਰੀ ਨਾਲ ਰਿਸ਼ਤੇਦਾਰੀ ਪਾ ਕੇ ਉਸ ਨੂੰ ਸਦਾ ਲਈ ਆਪਣਾ ਮਿੱਤਰ ਬਣਾ ਲੈਂਦਾ ਸੀ ਔਰੰਗਜ਼ੇਬ ਬਹੁਤ ਕਟੜ ਮੁਸਲਮਾਨ ਸੀ ਉਹ ਇਲਾਕੇ ਦੇ ਵੱਡੇ ਚੌਧਰੀ ਨੂੰ ਮੁਸਲਮਾਨ ਬਣਾ ਕੇ ਖੁਸ਼ ਹੁੰਦਾ ਸੀ ਮੇਰ ਮਿੱਠੇ ਨੇ ਸਾਰੇ ਜੱਟ ਭਾਈਚਾਰਿਆਂ ਦਾ ਕੱਟ ਕੀਤਾ ਗਰੇਵਾਲਾਂ ਤੇ ਗਿੱਲਾਂ ਆਦਿ ਕਹਿੰਦੇ ਮੇਰ ਮਿੱਠੇ ਨੇ ਆਪਣੀ ਪੋਤੀ ਅਕਬਰ ਨੂੰ ਵਿਆਹ ਦਿੱਤੀ ਅਕਬਰ ਨੇ ਖੁਸ਼ ਹੋ ਕੇ ਮੇਰ ਮਿੱਠੇ ਨੂੰ ਮੀਆਂ ਦਾ ਮਹਾਨ ਕਤਾਬ ਤੇ ਤੌਲੇ ਕਾਂਗੜ ਦੇ ਖੇਤਰ ਦੇ 120 ਪਿੰਡਾਂ ਦੀ ਜ਼ਗੀਰ ਦੇ ਦਿੱਤੀ ਮੇਰ ਮਿੱਠੇ ਨੇ ਵੀ ਦਾਜ ਵਿੱਚ 101 ਕਮਾ ਜ਼ਮੀਨ ਦਿੱਤੀ ਸੀ ਜੋ ਤਬਾਦਲਾਦਰ ਤਬਾਦਲਾ ਕਰਕੇ ਦਿੱਲੀ ਪਹੁੰਚ ਗਈ ਸੀ ਮੇਰ ਮਿੱਠੇ ਦੀ ਸੰਤਾਨ ਦੇ ਲੋਕ ਹੁਣ ਵੀ ਮੀਆਂ ਅਖਵਾਉਂਦੇ ਹਨ ਮੀਆਂ ਤਾਲੀਵਾਲਾਂ ਦੇ 23 ਪਿੰਡਾਂ ਨੂੰ ਤਾਲੀਵਾਲਾਂ ਦਾ ਤਪਾਕਿਆ ਜਾਂਦਾ ਹੈ ਤਾਲੀਵਾਲ ਆਪਣੇ ਨਾਮ ਮੁਸਲਮਾਨਾ ਵਾਲੇ ਵੀ ਰੱਖ ਲੈਂਦੇ ਸਨ ਪਰ ਮੁਸਲਮਾਨ ਨਹੀਂ ਸੈਦੋ ਖਾਈ ਬਲਾਸਪਰਮੀਨੀਆ ਲੋਪੋ ਮਾਚੀਕੇ ਨਹਾਲੇ ਵਾਲਾ ਮੱਦੇ ਤਖਤੂਪੁਰਾ ਕਾਂਗੜ ਦੀਨ ਨੇ ਭਾਗੀ ਕੇ ਰਾਮੂ ਵਾਲਾ ਰਣਸ਼ੀ ਰਣੀਆਂ ਤੂੜ ਕੋਟ ਮੱਲਾ ਤੇ ਰਸੂਲਪੁਰ ਸਨ ਅਸਲ ਵਿੱਚ ਤਹਿਸੀਲ ਮੋਗਾ ਦੇ ਦੱਖਣ ਪੂਰਬੀ ਕੋਨੇ ਨੂੰ ਹੀ ਢਾਲੀਵਾਲਾਂ ਦਾ ਤਪਾਕਿਆ ਜਾਂਦਾ ਹੈ ਗੈਸਟਿਅਰ ਫਿਰੋਜ਼ਪੁਰ ਅਨੁਸਾਰ ਢਾਲੀਵਾਲ ਤਪੇ ਦੇ ਪਿੰਡ ਰੋਹੀ ਦੇ ਹੋਰ ਪਿੰਡਾਂ ਨਾਲੋਂ ਪਹਿਲਾਂ ਹੱਦ ਨੇ ਬਰਬਾਦ ਕਰ ਦਿੱਤੇ ਇਸ ਕਾਰਨ ਢਾਲੀਵਾਲਾਂ પાસે ਜ਼ਮੀਨ ਘਟ ਰਹੀ ਗਈ ਮਹਾਰਾਜਾ ਰਣਜੀਤ ਸਿੰਘ ਨੇ ਵੀ ਢਾਲੀਵਾਲ ਸਰਦਾਰਾਂ ਤੋਂ ਜਗੀਰਾਂ ਖੋ ਲਈਆਂ ਅੰਗਰੇਜ਼ ਸਰਕਾਰ ਵੀ ਇਹਨਾਂ ਨਾਲ ਨਿਰਾਸ਼ ਸੀ ਇਸ ਕਾਰਨ ਢਾਲੀਵਾਲਾਂ ਕੋਲ ਜ਼ਮੀਨਾਂ ਕਾਫੀ ਘਟ ਗਈਆਂ ਸਨ ਇਹ ਦਰਮਿਆਨੀ ਜ਼ਿੰਮੇਦਾਰੀ ਸੀ ਤਾਲੀਵਾਲ ਬਹੁਤ ਹੀ ਮਹੰਤੀ ਸੰਜਮੀ ਤੇ ਸੂਝਵਾਨ ਹੁੰਦੇ ਹਨ ਤਾਲੀਵਾਲਾਂ ਨੇ ਪੜ੍ਹ ਲਿਖ ਕੇ ਹੁਣ ਬਹੁਤ ਉਨਤੀ ਕੀਤੀ ਹੈ ਪ੍ਰੋਫੈਸਰ ਪ੍ਰੇਮ ਪ੍ਰਕਾਸ਼ ਜੀ ਮਹਾਨ ਸੈਤਕਾਰ ਵੀ ਤਾਲੀਵਾਲ ਖਾਨ ਦਾ ਨਾਲ ਸੰਬੰਧ ਰੱਖਦੇ ਹਨ ਕਪੂਰ ਸਿੰਘ ਆਈਐਸ ਵੀ ਤਾਲੀਵਾਲ ਸਨ ਤਾਲੀਵਾਲਾਂ ਨੇ ਵਿਦੇਸ਼ਾਂ ਵਿੱਚ ਜਾ ਕੇ ਵੀ ਬਹੁਤ ਉਨਤੀ ਕੀਤੀ ਹੈ ਮਾਲਵੇ ਵਿੱਚ ਕਾਬਸੀ ਅਕਬਰ ਜਾਨੀ ਬਾਦਸ਼ਾ ਮੇਰ ਮਿੱਠੇ ਜਾਨੀ ਜੱਟ ਮੇਰ ਮਿੱਠਾ ਇਲਾਕੇ ਦਾ ਵੱਡਾ ਚੌਧਰੀ ਸੀ ਰਮਾਣੇ ਵੀ ਤਾਲੀਵਾਲ ਜੱਟਾਂ ਦਾ ਉਪਗੋਤ ਹੈ ਇਹ ਰਾਜाराम ਦੀ ਪੰਸ ਵਿੱਚੋਂ ਹਨ ਜਦ ਮੇਰ ਮਿੱਠੇ ਨੇ ਆਪਣੀ ਪੋਤੀ ਭਾਗਪਰੀ ਉਰਫ ਸਮੀ ਦਾ ਰਿਸ਼ਤਾ ਅਕਬਰ ਨਾਲ ਕਰਨਾ ਪ੍ਰਵਾਨ ਕਰ ਲਿਆ ਤਾਂ ਦੀਨਾ ਤੇ ਕਾਂਗੜ ਦੇ ਕੁਝ ਢਾਲੀਵਾਲ ਪਰਿਵਾਰ ਇਸ ਰਿਸ਼ਤੇ ਦੇ ਵਿਰੋਧੀ ਸਨ। ਇਹ ਮੇਰ ਮਿੱਠੇ ਨੰਰਾਜ਼ ਹੋ ਗਏ। ਇਹ ਰਮਾਣੀ ਢਾਲੀਵਾਲ ਸਨ। ਇਹਨਾਂ ਲੋਕਾਂ ਨੂੰ ਅਕਬਰ ਤੋਂ ਡਰ ਕੇ ਪਿੰਡ ਛੱਡਣਾ ਪਿਆ। ਇਹਨਾਂ ਨੂੰ ਰਸਤੇ ਵਿੱਚ ਰਾਤ ਪੈ ਜਾਣ ਕਾਰਨ ਡੇਰਾ ਤੌਲਾ ਟਿੱਬਾ ਦੇ ਇੱਕ ਸਾਧੂ ਕੋਲ ਠਹਿਰਨਾ ਪਿਆ। ਇਹਨਾਂ ਨੇ ਸਾਧੂ ਦੇ ਕਹਿਣ ਤੇ ਉੱਥੇ ਹੀ ਠਹਿਰ ਕੇ ਤੌਲਾ ਪਿੰਡ ਬਸਾਇਆ ਸੀ। ਕੁਝ ਲੋਕਾਂ ਦਾ ਖਿਆਲ ਹੈ ਕਿ ਬਾਬੇ ਫਿਰੂ ਨੇ ਤੌਲਾ ਪਿੰਡ ਦੁਬਾਰਾ ਥੇ ਦੇ ਪਾਸ ਆਬਾਦ ਕੀਤਾ ਸੀ। ਹੰਡਿਆਆ ਪਿੰਡ ਤੋਲੇ ਦੇ ਨਾਲ ਲੱਗਦਾ ਹੈ ਬਾਬਾ ਫੇਰੂ ਵੀ ਬਾਬਾ ਉਦੋਂ ਦੀ ਵੰਸ ਵਿੱਚੋਂ ਸਨ ਤੋਲੇ ਦੇ ਇਲਾਕੇ ਦੀ ਚੌਧਰ ਵੀ ਢਾਲੀਵਾਲਾਂ ਪਾਸ ਸੀ ਤੋਲੇ ਦੇ ਕਿਲੇ ਦਾ ਆਖਰੀ ਵਾਰਿਸ ਰਾਜੂ ਸਿੰਘ ਸੀ ਅੱਜਕੱਲ ਰਾਜੂ ਸਿੰਘ ਦੀ ਵੰਸ ਰਾਜਗੜ੍ਹ ਕੁੱਬੇ ਵਸਦੀ ਹੈ ਰੂੜੇ ਦੀ ਵੰਸ ਰੂੜੇਕੇ ਤੇ ਹੋਰ ਪਿੰਡ ਵਿੱਚ ਵਸਦੀ ਹੈ ਪਟਿਆਲੇ ਖੇਤਰ ਵਿੱਚ ਠੀਕਰੀ ਵਾਲਾ ਰਖੜਾ ਡਕਾਲਾ ਹਾ ਢਾਲੀਵਾਲਾਂ ਦੇ ਪ੍ਰਸਿੱਧ ਪਿੰਡ ਹਨ ਸੰਗਰੂਰ ਵਿੱਚ ਤੋਲਾ ਤਪਾ ਬਰਨਾਲਾ ਹੰਡਿਆਆ ਉਗੋ ਸ਼ੇਰਗੜ੍ਹ ਰਾਜਗੜ੍ਹ ਕੁੱਬੇ ਸੈਜੜਾ ਬਖਤਗੜ ਅਤੇ ਢਾਲੀਵਾਲ ਭਾਈਚਾਰੇ ਦੇ ਪਿੰਡ ਹਨ ਲੁਧਿਆਣਾ ਜ਼ਿਲ੍ਹੇ ਵਿੱਚ ਪੱਖੋਵਾਲ ਰਤੋਵਾਲ ਤੇ ਸਹੋਲੀ ਆਦ ਪਿੰਡਾਂ ਵਿੱਚ ਕਾਫੀ ਢਾਲੀਵਾਲ ਆਬਾਦ ਹਨ ਮਾਝੇ ਵਿੱਚ ਢਾਲੀਵਾਲ ਪਿੰਡ ਵੀ ਢਾਲੀਵਾਲ ਆਬਾਦ ਹਨ ਮਾਝੇ ਵਿੱਚ ਜਗਦੇਵ ਕਲਾਂ ਵਿੱਚ ਵੀ ਢਾਲੀਵਾਲ ਹਨ ਫਤਿਹਗੜ ਸਾਹਿਬ ਤੇ ਰੋਪੜ ਦੇ ਇਲਾਕਿਆਂ ਵਿੱਚ ਵੀ ਢਾਲੀਵਾਲ ਬਰਾਦਰੀ ਦੇ ਲੋਕ ਕਾਫੀ ਵਸਦੇ ਹਨ ਮਾਝੇ ਵਿੱਚ ਉਮਰਾ ਨੰਗਲ ਪਿੰਡ ਵੀ ਢਾਲੀਵਾਲਾਂ ਦਾ ਬਹੁਤ ਪ੍ਰਸਿੱਧ ਪਿੰਡ ਹੈ ਜਲੰਧਰ ਕਪੂਰਥਲਾ ਤੇ ਫਗਵਾੜੇ ਦੇ ਖੇਤਰਾਂ ਵਿੱਚ ਵੀ ਕੁਝ ਢਾਲੀਵਾਲ ਆਬਾਦ ਹਨ ਬਠਿੰਡਾ ਜ਼ਿਲ੍ਹੇ ਵਿੱਚ ਹੋਰ ਜੱਟ ਜਾਤੀਆਂ ਦੇ ਕਈ ਪਿੰਡ ਸਨ ਇਫਰੀਦਕੁਰ ਤੇ ਨਾਬੇ ਆਜ ਰਾਜਾਂ ਦੇ ਰਿਸ਼ਤੇਦਾਰ ਵੀ ਸਨ ਦਲਿਤ ਜਾਤੀਆਂ ਵਿੱਚ ਵੀ タリーਵਾਲ ਬਹੁਤ ਹਨ ਪ੍ਰਸਿੱਧ ਅਕਾਲੀ ਲੀਡਰ ਧੰਨਾ ਸਿੰਘ ਗੁਲਸ਼ਨ ਵੀ タリーਵਾਲ ਸੀ ਮੁਖਤਸਰ ਵਿੱਚ ਅਕਾਲਗੜ ਪਿੰਡਾਂ ਦੇ タリーਵਾਲ ਮੱਦੇ ਤੋਂ ਆਏ ਹਨ ਲੰਬੀ ਤੇ ਖੋਨਣਾ ਪਿੰਡਾਂ ਦੇ タリーਵਾਲ ਕਾਂਗੜ ਤੋਂ ਆਏ ਹਨ ਤੌਲਾ ਕਿੰਗੜਾ ਪਿੰਡ ਦੇ タリーਵਾਲ ਤੌਲੇ ਤਪੇ ਤੋਂ ਆਏ ਹਨ ਇਹਦਾ ਇਹ ਜੋਦੀ ਬੰਸ ਵਿੱਚੋਂ ਹਨ ਬਹੁਤੇ タリーਵਾਲ ਖੰਡਾਨਾਂ ਦਾ ਪਿਛੋਕੜ ਕਾਂਗੜ ਹੈ ਕਾਂਗੜ ਵਿੱਚ ਮੇਰ ਮਿੱਠੇ ਦੀ ਸਮਾਦ ਹੈ ਇਸ ਦੀ ਵੀ ਬਹੁਤ ਮਾਨਤਾ ਹੈ タリーਵਾਲ ਕੇਵਲ ਬਰਾਫੀ ਨੂੰ ਹੀ ਦਾਨ ਦੇ ਕੇ ਖੁਸ਼ ਹੁੰਦੇ ਹਨ ਬਦਨੀਪਾਸ ਭਿਆਣਾ ਵਿਖੇ ਥਾਲੀਵਾਲਾਂ ਦਾ ਜੱਠੇਰਾ ਹੈ ਜਿੱਥੇ ਮਿੱਠੇ ਰੋਟ ਤੇ ਖੀਰ ਆਦਾਂ ਚੜਾਵਾ ਚੜਦਾ ਹੈ ਪਟਿਆਲੇ ਵਿੱਚ ਲਾਲਾਂ ਵਾਲੇ ਵਿੱਚ ਵੀ ਮੇਰ ਮਿੱਠੇ ਸਿੱਧ ਦੀ ਸਮਾਧ ਹੈ ਜਿੱਥੇ ਥਾਲੀਵਾਲ ਸਿੱਧ ਪੁੱਜ ਨੂੰ ਮੰਨਦੇ ਸਨ ਗੁਜਰਾਵਾਲੇ ਦੇ ਥਾਲੀਵਾਲ ਮੇਰ ਮਿੱਠੇ ਸਿੱਧ ਦੇ ਉਪਾਸ਼ਕ ਸਨ ਨਾਥ ਨੌ ਤੇ ਸਿੱਧ 84 ਸਨ ਸਿਆਲਕੋਟ ਤੇ ਗੁਜਰਾਵਾਲਾ ਖੇਤਰ ਦੇ ਬਹੁਤੇ ਥਾਲੀਵਾਲ ਮੁਸਲਮਾਨ ਸਨ ਦੋਵੇਂ ਸਿੱਧ ਪੁੱਜ ਦੇ ਮੇਰ ਮਿੱਠੇ ਦੇ ਸ਼ਰਧਾਲੂ ਸਨ ਮੇਰ ਮਿੱਠੇ ਮਹਾਨਦਾਨੀ ਤੇ ਮਹਾਨ ਸਿੱਖ ਸਨ ਤਾਲੀਵਾਲਾਂ ਦੇ ਬਹੁਤੇ ਪਿੰਡ ਮਾਲਵੇ ਵਿੱਚ ਹਨ ਮਾਲਵੇ ਵਿੱਚੋਂ ਉੱਠੇ ਤਾਲੀਵਾਲ ਦੂਰ ਦੂਰ ਤੱਕ ਸਾਰੇ ਪੰਜਾਬ ਵਿੱਚ ਫੈਲ ਗਏ ਦੁਆਬੇ ਤੇ ਮਾਝੇ ਵਿੱਚ ਵੀ ਤਾਲੀਵਾਲ ਕਾਫੀ ਹਨ ਤਾਲੀਵਾਲ ਗੁਰੂ ਨਾਨਕ ਦੇਵ ਜੀ ਸਮੇਂ ਤੋਂ ਹੀ ਸਿੱਖ ਧਰਮ ਦੇ ਸ਼ਰਧਾਲੂ ਸਨ ਸਭ ਤੋਂ ਪਹਿਲਾਂ ਚੌਧਰੀ ਜੋਧਰਾਜ ਨੇ ਗੁਰੂ ਹਰਗੋਬਿੰਦ ਜੀ ਦੇ ਸਮੇਂ ਸਿੱਖੀ ਧਾਰਨ ਕੀਤੀ ਇਹ ਕਾਂਗੜ ਦਾ ਮੁਖੀਆ ਸੀ ਮੇਰ ਮਿੱਠੇ ਦੀ ਬੰਸ ਦਾ ਮਹਾਂਸੂਰਾ ਸੀ ਇਹ ਪਹਿਲਾਂ ਸਖੀ ਸਰਬਰ ਨੂੰ ਮੰਨਦਾ ਸੀ ਆਪਣੀ ਪਤਨੀ ਤੋਂ ਪ੍ਰਭਾਵਿਤ ਹੋ ਕੇ ਗੁਰੂ ਸਾਹਿਬ ਦਾ ਸਿੱਖ ਬਣਿਆ ਗੁਰੂ ਸਰ ਮਹਾਰਾਜ ਦੇ ਯੁੱਧ ਵਿੱਚ ਆਪਣੇ 500 ਕੋਟ ਸਵਾਰ ਸਾਥੀਆਂ ਨੂੰ ਨਾਲ ਲੈ ਕੇ ਗੁਰੂ ਸਾਹਿਬ ਦੀ ਜੰਗ ਵਿੱਚ ਸ਼ੇਤਾ ਕੀਤੀ ਗੁਰੂ ਸਾਹਿਬ ਨੇ ਖੁਸ਼ ਹੋ ਕੇ ਰਾਏ ਚੌਧ ਨੂੰ ਘਟਾਰ ਬਖਸ਼ੀ ਇਸ ਖੰਨਦਨ ਪਾਸ ਗੁਰੂ ਸਾਹਿਬ ਦਾ ਘੋੜਾ ਇੱਕ ਤਲਾਈ ਤੇ ਗਵਾਲੀਅਰ ਦੇ ਕੈਦੀ ਰਾਜਾ ਨੂੰ ਰਹਾਈ ਵਾਲਾ ਬੁੰਜਾ ਕਲੀਆਂ ਵਾਲਾ ਚੋਲਾ ਸਾਹਿਬ 20 ਸੀ ਇਸ ਖਾਨਦਨ ਦੇ ਲਖਵੀਰ ਤੇ ਸ਼ਮੀਰ ਭਰਾਵਾਂ ਨੇ ਵੀ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ ਮੁਸੀਬਤ ਸਮੇਂ ਬਹੁਤ ਸੇਵਾ ਤੇ ਸਹਾਇਤਾ ਕੀਤੀ। ਗੁਰੂ ਜੀ ਕਾਫੀ ਸਮਾਂ ਇਨਾ ਪਾਸ ਦੀਨੇ ਕੰਗੜ ਰਏ। ਗੁਰੂ ਜੀ ਦੀ ਯਾਦ ਵਿੱਚ ਦੀਨਾ ਸਾਹਿਬ ਗੁਰਦੁਆਰਾ ਲੋਹਗੜ ਜ਼ਫਰਨਾਮਾ ਬਣਿਆ ਹੈ। ਬਾਬਾ ਮੇਰ ਮਿੱਠੇ ਦੀ ਪੰਸ ਬਹੁਤ ਬੜੀ ਫੁੱਲੀ। ਇਸ ਤੇ ਇੱਕ ਪੁੱਤਰ ਚੰਨ ਬੇਗ ਨੇ ਅਕਬਰ ਦੀ ਸਹਾਇਤਾ ਨਾਲ ਤੌਲਪੁਰ ਤੇ ਵੀ ਕਬਜ਼ਾ ਕਰ ਲਿਆ। ਇਸ ਵੰਸ਼ ਦੇ ਕੁਝ ਧਾਰੀਵਾਲ ਅਕਬਰ ਦੇ ਸਮੇਂ ਤੋਂ ਹੀ ਦਿੱਲੀ ਰਹਿੰਦੇ ਹਨ। ਸਹਾਰਨਪੁਰ ਵਿੱਚ ਧੂਰੀ ਗੋਦ ਦੇ जाट ਵੀ ਢਾਲੀਵਾਲ ਬਰਾਦਰੀ ਵਿੱਚ ਹੋ ਹਨ ਹਰਿਆਣਾ ਤੇ ਰਾਜਸਥਾਨ ਵਿੱਚ ਵੀ ਕੁਝ ਹਿੰਦੂ जाट ਢਾਲੀਵਾਲ ਹਨ ਕੋਈ ਢਾਲੀਵਾਲ ਸਿੱਖ ਜੱਟ ਵੀ ਹਨ ਪੱਛਮੀ ਪੰਜਾਬ ਦੇ ਲਾਹੌਰ ਸਿਆਲਕੋਟ ਗੁਜਰਾਵਾਲਾ ਗੁਜਰਾਤ ਤੇ ਮਿੰਟ ਗੁਮਰੀ ਆਦ ਖੇਤਰਾਂ ਵਿੱਚ ਕਾਫੀ ਢਾਲੀਵਾਲ ਆਬਾਦ ਸਨ ਬਹੁਤੇ ਮੁਸਲਮਾਨ ਬਣ ਗਏ ਸਨ ਪੰਜਾਬ ਵਿੱਚ ਢਾਲੀਵਾਲ ਨਾਮ ਦੇ ਕਈ ਪਿੰਡ ਹਨ ਸਾਂਝੇ ਪੰਜਾਬ ਵਿੱਚ ਢਾਲੀਵਾਲ ਗੋਦ ਦੇ ਜੱਟਾਂ ਦੀ 1881 ਈਸਵੀ ਵਿੱਚ ਇਹ ਕੁੱਲ ਗਿਣਤੀ 77660 ਸੀ ਧੰਨਾ ਭਗਤ ਵੀ ਰਾਜਸਥਾਨ ਦਾ ਢਾਲੀਵਾਲ ਜੱਟ ਸੀ ਦਿੱਲੀ ਨੂੰ ਤਿੰਨ ਵਾਰੀ ਫਤਿਹ ਕਰਨ ਵਾਲਾ ਸੂਰਮਾ ਜਰਨੈਲ ਬਾਬਾ ਬਗੇਲ ਸਿੰਘ ਵੀ ਰਾਉ ਕੇ ਪਿੰਡ ਦਾ ਧਾਲੀਵਾਲ ਜੱਟ ਸੀ ਧਾਲੀਵਾਲਾਂ ਬਾਰੇ ਇਤਿਹਾਸ ਧਾਲੀਵਾਲੀ ਵੰਸਾਵਲੀ ਪੁਸਤਕ ਵਿੱਚ ਵੀ ਕਾਫੀ ਜਾਣਕਾਰੀ ਦਿੱਤੀ ਗਈ ਹੈ ਇਹ ਖੋਜ ਭਰਪੂਰ ਪੁਸਤਕ ਜਤਿਨ ਸਿੰਘ ਧਾਲੀਵਾਲ ਨੇ ਲਿਖੀ ਹੈ ਨੰਬਰਦਾਰ ਕਰਤਾਰ ਸਿੰਘ ਲੋਹਾਰਾ ਨੇ ਵੀ ਧਾਲੀਵਾਲ ਇਤਿਹਾਸ ਬਾਰੇ ਇੱਕ ਪੁਸਤਕ ਲਿਖੀ ਹੈ ਅੰਗਰੇਜ਼ ਖੋਜੀਆਂ ਇਬਸਟਨ ਤੇ ਐਚ ਏ ਰੋਸ ਨੇ ਵੀ ਧਾਲੀਵਾਲਾਂ ਬਾਰੇ ਕਾਫੀ ਲਿਖਿਆ ਹੈ ਤਾਰੀਵਾਲ ਖਾਨਦਾਨ ਜੇਟੀ ਕਮਨਲ ਸਿੱਧਾ ਸਬੰਧ ਰੱਖਣ ਵਾਲਾ ਪ੍ਰਸਿੱਧ ਖਾਨਦਾਨ ਹੈ ਇਹ ਵੀ ਰਾਜਪੂਤਾਂ ਦੇ 36 ਸ਼ਾਹੀ ਘਰਾਣਿਆਂ ਵਿੱਚੋਂ ਇੱਕ ਹੈ ਤਾਰੀਵਾਲ ਜਗਤਪ੍ਰਸਿੱਧ ਗੋਤ ਹੈ ਤਾਰੀਵਾਲ ਗੋਤ ਦਾ ਪਛੋਕੜ ਤੇ ਰਸਮਾਂ ਸਦੀਆਂ ਤੋਂ ਪੰਜਾਬ ਭਾਰਤ ਦਾ ਪਰਵੇਸ਼ ਦੁਆਰ ਰਿਹਾ ਹੈ ਭਾਰਤ ਤੇ ਹਮਲਾ ਕਰਨ ਵਾਲੇ ਹਮਲਾਵਰ ਪਹਿਲਾਂ ਪੰਜਾਬ ਨੂੰ ਆਪਣੇ ਦਿਨ ਕਨਲੀ ਹਮਲਾ ਕਰਦੇ ਸਨ ਇਹਨਾਂ ਹਮਲਿਆਂ ਦੌਰਾਨ ਵੱਖ-ਵੱਖ ਕਬੀਲਿਆਂ ਜਾਤਾਂ ਦੇ ਲੋਕ ਪ੍ਰਵੇਸ਼ ਕਰਦੇ ਤੇ ਵਸਦੇ ਰਹੇ ਪਰ ਮੱਧ ਏਸ਼ੀਆ ਦੇ ਖੇਤਰਾਂ ਤੋਂ ਆਏ ਜਾਂ ਇਥੋਂ ਦੇ ਮੂਲ ਨਿਵਾਸੀ ਆਰੀਆ ਲੋਕ ਆਪਸ ਵਿੱਚ ਵੱਖ-ਵੱਖ ਕਬੀਲਿਆਂ ਵਿੱਚ ਵੰਡੇ ਹੋਏ ਸਨ ਉਹਨਾਂ ਦੀ ਇਹ ਵੰਡ ਅੱਗੇ ਜਾ ਕੇ ਰਾਜਪੂਤਾਂ ਤੇ ਗੁਜਰਾਂ ਵਿੱਚ ਵੰਡੀ ਜਾਂਦੀ ਹੈ। ਇਹਨਾਂ ਰਾਜਪੂਤਾਂ ਵਿੱਚ ਬਹੁ ਗਿਣਤੀ ਜੱਟਾਂ ਦੀ ਹੈ ਜਿਹੜੇ ਅੱਗੇ ਗੋਤਾਂ ਤੇ ਉਪਗੋਤਾਂ ਵਿੱਚ ਵੰਡੇ ਹੋਏ ਹਨ। ਜੱਟ ਕਈ ਜਾਤਾਂ ਦਾ ਰਹਿលਿਆ ਮੇਰਾ ਬਹੁਤ ਵੱਡਾ ਭਾਈਚਾਰਾ ਹੈ। ਇਸ ਕਰਕੇ ਸਮੇਂ ਅਨੁਸਾਰ ਇਹ ਧਰਮ ਬਦਲੀ ਕਰਦੇ ਰਹੇ। ਸਮੇਂ-ਸਮੇਂ ਤੇ ਹਿੰਦੂ, ਸਿੱਖ, ਮੁਸਲਮਾਨ ਧਰਮ ਬਹੁ ਗਿਣਤੀ ਨੇ ਪ੍ਰਵਾਨ ਕਰ ਲਿਆ। ਜੱਟ ਜਾਤੀ ਅੱਗੋਂ ਕਈ ਗੋਤਾਂ ਜਿਵੇਂ ਸਿੱਧੂ, ਭੁੱਲਰ, ਪੰਖਰੌਲ, ਸੰਧੂ, ਬਰਾੜ, ਢਾਲੀਵਾਲ ਢਿੱਲੋਂ ਤੇ ਹੋਰ ਕਈ ਸੈਂਕੜਿਆਂ ਦੀ ਗਿਣਤੀ ਵਿੱਚ ਵੰਡੇ ਹੋਏ ਹਨ। ਹਰ ਗ ਵੱਖਰਾ ਭਾਈਚਾਰਾ ਹੁੰਦਾ ਹੈ ਹਰ ਗੋਦ ਦੇ ਲੋਕਾਂ ਦੀ ਬਸੋ ਭਾਵੇਂ ਕਿਤੇ ਵੀ ਹੋਵੇ ਪਰ ਉਹਨਾਂ ਦੇ ਬਡੇਰੇ ਸਾਂਝੇ ਸਮਝੇ ਜਾਂਦੇ ਹਨ ਤੇ ਭਾਈਚਾਰਕ ਸਾਂਝ ਕਾਇਮ ਰੱਖੀ ਜਾਂਦੀ ਹੈ ਇਸ ਸਾਂਝ ਦੇ ਦੇਣ ਹੀ ਇੱਕ ਗੋਦ ਦੇ ਬੱਚਿਆਂ ਦਾ ਆਪਸ ਵਿੱਚ ਵਿਆਹ ਕਰਨ ਦੀ ਬਣਾਹੀ ਹੈ ਉਹਨਾਂ ਨੂੰ ਭੈਣ ਭਰਾ ਤਸੱਬਰ ਕੀਤਾ ਜਾਂਦਾ ਹੈ ਤਾਲੀਵਾਲ ਗੋਦ ਦੇ ਲੋਕ ਵੀ ਪੰਜਾਬ ਅਤੇ ਪੰਜਾਬ ਤੋਂ ਬਾਅਦ ਹੋਰ ਸੂਬਿਆਂ ਵਿੱਚ ਵੱਡੀ ਗਿਣਤੀ ਵਿੱਚ ਵਸਦੇ ਹਨ ਪੇਛੋਕੜ ਤਾਲੀਵਾਲ ਗੋਦ ਦਾ ਨਾਮ ਪੰਜਾਬ ਵਿੱਚ ਜਾਣਿਆ ਪਛਾਣਿਆ ਤੇ ਉੱਗਾ ਹੈ ਤਾਲੀਵਾਲਾਂ ਦਾ ਪੇਛੋਕੜ ਤੇ ਵਿਚਾਰ ਚਰਚਾ ਤੇ ਖੋਜ ਅਨੁਸਾਰ ਸਬੰਧ ਮੱਧ ਪ੍ਰਦੇਸ਼ ਦੇ ਧਾਰਾ ਨਗਰ ਸ਼ਹਿਰ ਨਾਲ ਜਾ ਜੁੜਦਾ ਹੈ ਇਹ ਸ਼ਹਿਰ ਹੋਜੈਨ ਅੰਦਰ ਸ਼ਰਸ਼ਬਤ ਛੋਟੀਆਂ ਪਹਾੜੀਆਂ ਵਿੱਚ ਅੰਦਰ ਤੋਂ 64 ਕਿਲੋਮੀਟਰ ਦੀ ਦੂਰੀ ਤੇ ਹੈ ਉੱਥੇ 8ਵੀਂ 9ਵੀਂ ਸਦੀ ਵਿੱਚ ਰਾਜਾ ਮੁੰਜ ਰਾਜ ਕਰਦਾ ਸੀ ਉਸ ਤੋਂ ਬਾਅਦ ਉਸ ਦੀ ਵੰਸ਼ ਵਿੱਚੋਂ ਅੱਗੇ ਕਈ ਰਾਜੇ ਰਾਜ ਕਰਦੇ ਰਹੇ ਜਿਨ੍ਹਾਂ ਵਿੱਚੋਂ ਰਾਜਾ ਜਗਦੇਵ ਰਾਜਸਥਾਨ ਦੇ ਇਲਾਕੇ ਮਾਰਵਾੜ ਵਿੱਚ ਆ ਬਸਿਆ ਇਹ ਪੱਟੀ ਰਾਜਪੂਤ ਮੰਨੇ ਜਾਂਦੇ ਹਨ ਤਾਰੀਵਾਲਾ ਦਾ ਮੂਲ ਸਥਾਨ ਤੌਲਪੜ ਖੇਤਰ ਮੰਨਿਆ ਜਾਂਦਾ ਹੈ ਇਹ ਲੋਕ ਗਊਆਂ ਤੇ ਬਲਦ ਪਾਲ ਕੇ ਗੁਜ਼ਾਰਾ ਕਰਦੇ ਸਨ ਪਹਿਲਾ ਇਹਨਾਂ ਨੂੰ ਤੌਲਪੜ ਕਿਆ ਜਾਂਦਾ ਸੀ ਹੌਲੀ-ਹੌਲੀ <table> ਤਾਲੀਵਾਲ ਸ਼ਬਦ ਪਰ ਚੱਲਣ ਲੱਤੋ ਗਿਆ ਇਹ ਲੋਕ ਹੌਲੀ-ਹੌਲੀ ਜੈਪੁਰ ਜੋਧਪੁਰ ਬਾਗੜ ਤੇ ਹੋਰ ਸਤਾਨਾਂ ਤੇ ਖਿੰਡ ਗਏ ਤੇ ਵਸ ਗਏ ਇੱਥੇ ਹੀ ਸੁਰਿਆ ਨਾਮੀ ਵਿਅਕਤੀ ਦੇ ਚਾਰ ਪੁੱਤਰ ਸਨ ਪੁਏ ਰਿੰਡ ਟਿੰਡ ਤੇ ਮਸੂਰ ਪੁਏ ਸਭ ਤੋਂ ਵੱਡਾ ਸੂਜਮਾਨ ਬਹਾਦਰ ਸੋਣਾ ਤੇ ਨੀਡਰ ਸੀ ਉਹ ਰਾਜਾ ਜਗਦੇਵਦਾ ਮਿੱਤਰ ਵੀ ਸੀ ਪੁਏ ਦੀ ਆਸਾਧਾਰਨ ਬਹਾਦਰੀ ਹੋਣ ਕਰਕੇ ਉਸ ਤੇ ਨਾਮ ਨਾਲ ਸਿੱਧ ਲੱਗਣ ਲੱਗ ਪਿਆ ਮੰਨਿਆ ਜਾਂਦਾ ਕਿ ਸਿੱਧ ਪੁਏ ਦੀ ਕੁੜੀ ਮਾਨਸਾ ਜ਼ਿਲ੍ਹੇ ਵਿੱਚ ਚੈਲਾ ਦੇ ਪਿੰਡ ਖਿਆਲੇ ਵੇਖੋ ਇਸੀ ਇਥੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਮੁਸਲਮਾਨ ਪਛਾਦਿਆਂ ਦਾ ਦਬਦਬਾ ਸੀ ਇਹਨਾਂ ਦਾ ਮੁਖੀ ਬਾਬਾ ਹੱਕਾ ਡਾਲਾ ਸੀ ਉਹ ਗਿੱਲਾਂ ਤੇ ਹੋਰ ਝੱਟਾਂ ਨੂੰ ਤੰਗ ਕਰਦਾ ਖਿਆਲੇ ਤੱਕ ਪਹੁੰਚ ਜਾਂਦਾ ਸੀ ਚੈਲਾਂ ਤੇ ਹੋਰ ਝੱਟਾਂ ਨੇ ਇਸ ਦੀ ਸ਼ਿਕਾਇਤ ਸਿੱਧਪੋਏ ਨੂੰ ਕਰ ਦਿੱਤੀ ਜਿਸ ਕਾਰਨ ਸਰਦੂਲ ਕੜ ਨੇੜੇ ਮੁਸਲਮਾਨ ਪਛਾਦਿਆਂ ਤੇ ਸਿੱਧਪੋਏ ਦੇ ਸਾਥੀਆਂ ਵਿਚਕਾਰ ਲੜਾਈ ਹੋਈ ਜਿਸ ਵਿੱਚ ਬਾਬਾ ਹੱਕਾ ਡਾਲਾ ਮਾਰਿਆ ਗਿਆ ਇਸ ਤੋਂ ਬਾਅਦ ਅੱਗੇ ਚਿੜੀ ਵਿੱਚ ਜਾ ਕੇ ਪਛਾਦਿਆਂ ਨੇ ਬਾਬਾ ਸਿੱਧਪੋਏ ਨੂੰ ਘੇਰ ਲਿਆ ਉਸ ਸਮੇਂ ਸਿੱਧਪੋਏ ਨਾਲ ਪੰਡਤ ਕੁੱਤਾ ਤੇ ਮਰਾਸੀ ਸਨ ਪੰਡਤ ਪੱਟ ਗਿਆ ਤੇ ਬਾਕੀ ਬਰਾਸੀ ਤੇ ਕੁੱਤਾ ਸਿੱਧ ਪੋਏ ਸਮੇਤ ਸ਼ਹੀਦ ਹੋ ਗਏ। ਇਸ ਸਮੇਂ ਨੇੜਲੇ ਪਿੰਡ ਦਾ ਲੱਲੂ ਨਾਂ ਦਾ ਵਿਅਕਤੀ ਬਾਬਾ ਸਿੱਧ ਪੋਏ ਦਾ ਅਸਿਸ ਚੁੱਕ ਕੇ ਆਪਣੇ ਕੱਚੇ ਘੇਲੇ ਵਿੱਚ ਲੈ ਗਿਆ ਜਿੱਥੇ ਉਸ ਦਾ ਸੰਸਕਾਰ ਕਰ ਦਿੱਤਾ ਗਿਆ। ਪਰ ਦਾ ਸੰਸਕਾਰ ਚਿੜੀ ਵਿੱਚ ਹੀ ਕਰ ਦਿੱਤਾ। ਇੱਥੇ ਹੁਣ ਢਾਲੀਵਾਲ ਦਾ ਪੂਜਨ ਸਥਾਨ ਬਣ ਗਿਆ। ਇੱਥੇ ਹਰ ਦੇ ਮਹੀਨੇ ਚਾਨਣੀ ਤੇਰਸ ਨੂੰ ਯਾਨੀ ਲੱਲੂਆ ਨੇ ਵਿਖੇ ਮੱਥਾ ਟੇਕਿਆ ਜਾਂਦਾ ਤੇ ਸੁੱਖਣਾ ਸੁੱਕੀਆਂ ਜਾਂਦੀਆਂ ਹਨ। ਢਾਲੀਵਾਲਾ ਨੇ ਕਈ ਪਿੰਡ ਵੀ ਬਸਾਏ ਜਿਵੇਂ ਤਪਾ ਧੋਲਾ ਧੂਰਕੋਟ ਭੰਮੇਕਲਾ ਢਾਲੀਵਾਲਾ ਪਿੰਡ ਤੌਲਾ ਵਿਖਿਆ ਕੇ ਢਾਲੀ ਵਾਲਾ ਨੇ ਤੌਲਾ ਢੱਬਾ ਨਾਂ ਦੇ ਡੇਰੇ ਤੋਂ ਪਿੰਡ ਬਣਿਆ ਤੇ ਇੱਥੇ ਢਾਲੀ ਵਾਲਾਂ ਦਾ ਇੱਕ ਕਿਲਾ ਵੀ ਹੈ ਜੋ ਕਿ ਬਹੁਤ ਪੁਰਾਣਾ ਦੱਸਿਆ ਜਾਂਦਾ ਹੈ ਇਸ ਤੋਂ ਇਲਾਵਾ ਬਠਿੰਡਾ ਬਰਨਾਲਾ ਗੁਰਦਾਸਪੁਰ ਪਟਿਆਲਾ ਲੁਧਿਆਣਾ ਜ਼ਿਲ੍ਹਿਆਂ ਦੇ ਪਿੰਡ ਰੂੜਕੇ ਬਦਨੀਕਲਾ ਢੀੜੀਕੇ ਹੰਡਿਆਆ ਰਖੜਾ ਡਕਾਲਾ ਫੂਲੇਵਾਲਾ ਹਨ ਜਿਨ੍ਹਾਂ ਵਿੱਚ ਢਾਲੀ ਵਾਲਾਂ ਦੀ ਬਹੁਤ ਗਿਣਤੀ ਵਸਤੀ ਹੈ ਢਾਲੀ ਵਾਲਾਂ ਦਾ ਸਬੰਧ ਮੇਰ ਮਿੱਠੇ ਨਾਲ ਵੀ ਜੋੜਿਆ ਜਾਂਦਾ ਹੈ ਮੇਰੇ ਮਿੱਠੇ ਦੀ ਪੋਤੀ ਭਗਪਰੀ ਦਾ ਰਿਸ਼ਤਾ ਹੋਇਆ ਸੀ ਢਾਲੀਵਾਲ ਗੋਦ ਦੇ ਲੋਕ ਕਈ ਹੋਰ ਦੇਸ਼ਾਂ ਵਿੱਚ ਵੀ ਵਸਦੇ ਹਨ ਇਸ ਗੋਦ ਦੇ ਲੋਕਾਂ ਨੂੰ ਸਾਊ ਮਿਹਨਤੀ ਤੇ ਸੰਜਮੀ ਮੰਨਿਆ ਜਾਂਦਾ ਹੈ ਇਹ ਕਈ ਉਪਗੋਤਾਂ ਵਿੱਚ ਵੀ ਵੰਡੇ ਗਏ ਨੇ ਢਾਲੀਵਾਲਾਂ ਦੀਆਂ ਵਿਸ਼ੇਸ਼ ਰਸਮਾਂ ਢਾਲੀਵਾਲ ਗੋਦ ਦੇ ਲੋਕ ਆਪਣੀ ਭਾਈਚਾਰਕ ਸਾਂਝੇ ਤੌਰ ਤੇ ਰਸਮਾਂ ਕਰਦੇ ਹਨ ਇਹ ਪੀੜੀਦਰ ਪੀੜੀ ਅੱਗੇ ਚਲਦੀਆਂ ਹਨ ਇਹ ਰਸਮਾਂ ਵਿਆਹ ਤੇ ਜੀਵਨ ਦੇ ਹੋਰ ਵੱਖ-ਵੱਖ ਪਹਿਲੂਆਂ ਨਾਲ ਸੰਬੰਧਿਤ ਹੁੰਦੀਆਂ ਹਨ ਤਾਰੀਵਾਲ ਮਰਾਸੀ ਨੂੰ ਦਾਨ ਕਰਦੇ ਹਨ ਕੁੱਤੇ ਨੂੰ ਰੋਟੀ ਪਾ ਕੇ ਖੁਸ਼ ਹੁੰਦੇ ਹਨ ਪਰ ਪੰਡਤ ਨੂੰ ਬਹੁਤਾ ਚੰਗਾ ਨਹੀਂ ਸਮਝਦੇ ਇਸ ਦੇ ਕਾਰਨ ਇਹਨਾਂ ਦੇ ਪਿਛੋਕੜ ਨਾਲ ਸੰਬੰਧਤਨ ਵਿਆਹ ਦੇ ਸਮੇਂ ਲਿਆਂਦੀ ਗਈ ਵਰੀ ਵਿੱਚ ਨਮੀ ਨੂੰ ਦੀ ਘਗਰਾ ਦਿੱਤਾ ਜਾਂਦਾ ਹੈ ਜਿਹੜਾ ਬਾਬਾ ਸਿੱਧ ਪੁਜ ਦੀ ਮਿੱਟੀ ਕੱਢਣ ਵੇਲੇ ਪਾਇਆ ਜਾਂਦਾ ਹੈ ਵਿਆਹ ਤੋਂ ਬਾਅਦ ਸਭ ਤੋਂ ਪਹਿਲਾਂ ਨਮੀ ਨੂੰ ਨੂੰ ਸਿੱਧ ਪੁਜ ਦੇ ਸਥਾਨ ਤੇ ਮੱਥਾ ਟਿਕਾਇਆ ਜਾਂਦਾ ਹੈ ਸਿੱਧ ਪੁਜ ਦੇ ਸਥਾਨ ਵੱਲ ਜਾਂਦੇ ਤੇ ਆਉਂਦੇ ਸਮੇਂ ਲੋਕ ਗੀਤ ਗਾਏ ਜਾਂਦੇ ਹਨ ਜਿਵੇਂ ਆਉਂਦੀ ਕੁੜੀਏ ਜਾਂਦੀ ਕੁੜੀਏ ਭਰ ਲਿਆ ਗਲਾਸ ਕੱਚੀ ਲੱਸੀ ਦਾ ਨਹੀਂ ਬਾਬਾ ਸਿੱਧ ਪੁਏ ਬਾਬਾ ਸਿੱਧ ਪੁਏ ਜੰਡੀ ਸ਼ੇਡ ਦਸਤੀ ਦਾ ਨਹੀਂ ਸਿੱਧ ਭੋਜ ਦੇ ਸਤਾਂ ਤੇ ਪਹੁੰਚ ਕੇ ਨਵੀਂ ਵਿਆਹੀ ਜੋੜੀ ਦਾ ਕਿਸੇ ਕੁੜੀ ਯਾਨੀ ਜਿਹੜੀ ਤਾਲੀਬਾਲ ਹੀ ਹੋਵੇ ਵੱਲੋਂ ਗੰਢ ਜੋੜਾ ਕੀਤਾ ਜਾਂਦਾ ਹੈ ਫਿਰ ਸੱਤ ਵਾਰ ਮਿੱਟੀ ਗੱਡੀ ਜਾਂਦੀ ਹੈ ਇਸ ਤੋਂ ਬਾਅਦ ਕੁੜੀਆਂ ਯਾਨੀ ਧਿਆਣੀਆਂ ਤੇ ਪੈਰੀ ਹੱਥ ਲਾ ਕੇ ਮੱਥਾ ਟੇਕਿਆ ਜਾਂਦਾ ਹੈ ਫਿਰ ਸਭ ਤੋਂ ਪਹਿਲਾਂ ਚੜਾਵੇ ਵਾਲਾ ਦੁੱਧ ਤੇ ਪ੍ਰਸ਼ਾਦ ਯਾਨੀ ਦੇਗ ਵੀ ਕੁੜੀਆਂ ਨੂੰ ਦਿੱਤੇ ਜਾਂਦੇ ਹਨ ਸ਼ਗਨ ਦੇ ਕੇ ਕੁੜੀਆਂ ਦੇ ਪੈਰੀ ਹੱਥ ਲਾ ਕੇ ਮੱਥਾ ਟੇਕਿਆ ਜਾਂਦਾ ਪਰ ਸ਼ਰਤ ਤੇ ਲਾਜ਼ਮੀ ਹੈ ਕਿ ਕੁੜੀਆਂ ਧਿਆਣੀਆਂ ਦਾ ਗੋਤ ਵੀ ਤਾਲੀਵਾਲ ਹੋਣਾ ਚਾਹੀਦਾ ਹੈ ਵਿਆਹ ਤੋਂ ਬਾਅਦ ਮੁੰਡੇ ਦੇ ਵਿਆਹ ਦੀ ਖੁਸ਼ੀ ਵਿੱਚ ਬਾਬਾ ਸਿੱਧ ਪੁਏ ਦੇਸਤਾਨ ਯਾਨੀ ਲੱਲੂਆ ਨੇ ਪਿੰਡ ਵਿਖੇ ਤੇ ਪੰਜ ਸੇਰ ਗੁਰ ਦੀ ਭੇਲੀ ਵੀ ਚੜਾਈ ਜਾਂਦੀ ਹੈ ਕੁੜੀਆਂ ਨੂੰ ਗੰਢ ਜੋੜਾ ਕਰਨ ਤੇ ਸੂਟ ਵੀ ਦਿੱਤੇ ਜਾਂਦੇ ਹਨ ਇਸ ਤੋਂ ਬਾਅਦ ਮਰਾਸੀਆਂ ਨੂੰ ਦੁੱਧ ਪ੍ਰਸ਼ਾਦ ਤੇ ਖੇਸ ਚੜਾਵੇ ਵਜੋਂ ਦਿੱਤੇ ਜਾਂਦੇ ਹਨ ਤੇ ਪੈਰੀ ਹੱਥ ਲਾ ਕੇ ਮੱਥਾ ਟੇਕਿਆ ਜਾਂਦਾ ਹੈ ਇਸ ਤਰ੍ਹਾਂ ਨਵੀਂ ਨੂੰ ਨੂੰ ਆਪਣੇ ਗੋਤ ਵਿੱਚ ਸ਼ਾਮਲ ਕਰ ਲਿਆ ਜਾਂਦਾ ਹੈ ਤਾਰੀਵਾਲ ਮੁੰਡੇ ਦੇ ਜਨਮ ਦੀ ਖੁਸ਼ੀ ਵਿੱਚ ਵੀ ਪੇਲੀ ਚੜਾਉਣਾ ਲਾਜ਼ਮੀ ਸਮਝਦੇ ਹਨ ਇਸ ਤੋਂ ਇਲਾਵਾ ਲਵੇਰੀ ਸੁੰਣ ਤੇ ਸਭ ਤੋਂ ਪਹਿਲਾਂ ਕੁੜੀਆਂ ਨੂੰ ਦੁੱਧ ਪਿਲਾ ਕੇ ਪੈਰੀ ਹੱਥ ਲਾ ਕੇ ਸ਼ਗਨ ਦਿੱਤਾ ਜਾਂਦਾ ਹੈ ਫਿਰ ਦੁੱਧ ਮਰਾਫੀਆਂ ਨੂੰ ਦਿੱਤਾ ਜਾਂਦਾ ਹੈ ਚੜਨੀ ਤੇਰਸ ਤੱਕ ਥਈ ਰੱਖੀ ਜਾਂਦੀ ਹੈ ਤੇ ਪੰਡਤ ਨੂੰ ਦੁੱਧ ਨਹੀਂ ਦਿੱਤਾ ਜਾਂਦਾ ਇਹਨਾਂ ਸਾਰੀਆਂ ਰਸਮਾਂ ਵਿੱਚ ਕੁੜੀਆਂ ਦੀ ਸ਼ਮੂਲੀਅਤ ਲਾਜ਼ਮੀ ਹੈ ਚੜਾਵੇ ਵਜੋਂ ਕਈ ਥਾਂ ਰੋਟ ਵੀ ਚੜਾਇਆ ਜਾਂਦਾ ਹੈ ਤਾਲੀਵਾਲਾ ਦਾ ਮੁੱਖ ਪੂਜਕ ਸਥਾਨ ਜ਼ਿਲ੍ਹਾ ਮਾਨਸਾ ਵਿੱਚ ਪਿੰਡ ਲੱਲੂਆਣਾ ਵਿਖੇ ਸਥਿਤ ਹੈ। ਇੱਥੇ ਹਰ ਸਾਲ ਹਾੜਮੇ ਨਦੀ ਚਾਨਣੀ ਤਿਰਸ ਨੂੰ ਵੱਡਾ ਭਾਰੀ ਮੇਲਾ ਲੱਗਦਾ ਹੈ। ਚੜਾਵੇ ਚੜਾਏ ਜਾਂਦੇ ਹਨ, ਸੁਖਨਾ ਸੁੱਖੀਆਂ ਜਾਂਦੀਆਂ ਹਨ। ਇਸਾਂ ਤੋਂ ਇਲਾਵਾ ਦੂਰੋਂ-ਦੂਰੋਂ ਤਾਲੀਵਾਲ ਗੋਦ ਦੇ ਲੋਕ ਸ਼ਿਰਕਤ ਕਰਦੇ ਹਨ। ਇਸ ਤੋਂ ਇਲਾਵਾ ਕਈ ਸਥਾਨਕ ਮਨਾਉਤਾਂ ਲਈ ਵੀ ਪਿੰਡਾਂ ਵਿੱਚ ਸਥਾਨ ਬਣੇ ਹੋਏ ਹਨ। ਜਿਵੇਂ ਧੂਰਕੋਟ ਪਦਨੀ ਕਲਾ, ਹਿੜੀਕੇ ਰਾਧਿਆਣਾ ਵਿਖੇ ਸਥਿਤ ਹਨ। ਤਾਲੀਵਾਲ ਗੋਦ ਦੇ ਲੋਕਾਂ ਨਾਲ ਸੰਬੰਧਿਤ ਜਿਵੇਂ ਸਾਉ ਸੰਜਮੀ ਮਿਹਨਤੀ ਹੋਣ ਦਾ ਸੰਕਲਪ ਸਿਰਜਿਆ ਜਾਂਦਾ ਹੈ। ਉੱਥੇ ਵਿਅੰਗ ਇੱਕ ਮੁੰਡਾ ਸੀ ਉਹੀ ਢਾਲੀਵਾਲਾਂ ਨੇ ਵਿਆਹ ਰਿਆ ਇਸ ਤਲਾਵਾ ਢਾਲੀਵਾਲਾਂ ਨਾਲ ਸਬੰਧਤ ਕਈ ਬੋਲੀਆਂ ਵੀ ਪਾਈਆਂ ਜਾਂਦੀਆਂ ਹਨ ਤੋਲੇ ਦੇ ਢਾਲੀਵਾਲ ਸੁਣਿੰਦੇ ਪੱਗਾਂ ਬੰਨਦੇ ਹਰੀਆਂ ਐਰੀ ਗੈਰੀ ਨਾ ਵਿਆਹ ਨ ਕਰਾਉਂਦੇ ਵਿਆਹ ਕਿ ਲਿਆਉਂਦੇ ਪਰੀਆਂ ਰੂਪ ਕੁਵਾਰੀ ਦਾ ਖੰਡ ਮਿਸ਼ਰੀ ਦੀਆਂ ਡਲੀਆਂ ਢਾਲੀਵਾਲਾਂ ਨਾਲ ਕਈ ਪਿੰਡ ਸਬੰਧਤ ਹਨ ਜਿਹੜੇ ਢਾਲੀਵਾਲਾਂ ਦੁਆਰਾ ਹੀ ਵਸਾਏ ਗਏ ਹਨ ਇਸ ਤਰ੍ਹਾਂ ਹੀ ਪਿੰਡ ਤੋਲਾ ਵੀ ਢਾਲੀਵਾਲਾਂ ਦੁਆਰਾ ਵਸਾਇਆ ਗਿਆ ਜਿੱਥੇ ਉਹਨਾਂ ਨਾਲ ਸਬੰਧਤ ਕਈ ਸਦੀਆਂ ਪੁਰਾਣਾ ਕਿਲਾ ਵੀ ਮੌਜੂਦ ਹੈ ਇਥੋਂ ਉਹਨਾਂ ਦੇ ਬਹਾਦਰ ਤੇ ਉੱਚੇ ਘਰਾਣਿਆਂ ਰਾਜਿਆਂ ਨਾਲ ਸਬੰਧਤ ਰਿਸ਼ਤਿਆਂ ਬਾਰੇ ਕਈ ਵੇਰਵੇ ਮਿਲਦੇ ਹਨ ਸਮੁੱਚੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਢਾਲੀਵਾਲ ਗੋਤ ਪੰਜਾਬ ਵਿੱਚ ਜਾਣਿਆ ਪਛਾਣਿਆ ਹੈ ਇਹਨਾਂ ਲੋਕਾਂ ਦੇ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਨਾਲ ਬਹੁਤ ਚੰਗੇ ਸਬੰਧ ਨਾ ਹੋਣ ਕਰਕੇ ਜ਼ਮੀਨਾਂ ਜ਼ਬਤ ਕੀਤੀਆਂ ਗਈਆਂ ਪਰ ਇਹ ਲਗਾਤਾਰ ਮਿਹਨਤ ਤੇ ਸੰਘਰਸ਼ ਨਾਲ ਆਪਣੀ ਹੋਂਦ ਨੂੰ ਸਿਰਫ ਕਾਇਮ ਰੱਖਣ ਵਿੱਚ ਹੀ ਸਫਲ ਨਹੀਂ ਹੋਏ ਸਗੋਂ ਸਫਲਤਾ ਦੀਆਂ ਬੁਲੰਦੀਆਂ ਚੁਈਆਂ ਅੱਜ ਢਾਲੀਵਾਲ ਗੋਦ ਦੇ ਲੋਕ ਆਪਣੀ ਮਿਹਨਤ ਸਦਕਾ ਵਿਦੇਸ਼ਾਂ ਵਿੱਚ ਵੀ ਕਾਮਯਾਬੀ ਹਾਸਲ ਕਰ ਚੁੱਕੇ ਹਨ ਇਹਨਾਂ ਦੀ ਆਪਸੀ ਭਾਈਚਾਰਕ ਸਾਂਝਾਂ ਤੇ ਰਸਮਾਂ ਇਹਨਾਂ ਨੂੰ ਦੂਜਿਆਂ ਤੋਂ ਵਲੱਖਣ ਤੇ ਆਪਸ ਵਿੱਚ ਜੋੜਨ ਵਿੱਚ ਰੋਲ ਅਦਾ ਕਰਦੀਆਂ ਹਨ ਬਾਕੀ ਅਗਲੇ ਅੰਕ ਵਿੱਚ ਧੰਨਵਾਦ ਚੋਹਾਨੂ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਬੈਲ ਆਈਕਨ ਨੂੰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸਮੇਂ ਤੇ ਸੁਣ ਨੂੰ ਮਿਲੇ ਧੰਨਵਾਦ